ਸਤਿ ਸ਼੍ਰੀ ਅਕਾਲ ਜੀ। ਬਹੁਤ ਤਰ੍ਹਾਂ ਦੇ ਕੁਐਸਚਨਸ ਮੈਨੂੰ ਇੰਸਟਾਗ੍ਰਾਮ ਤੇ ਪੁੱਛੇ ਗਏ ਕਿ ਬਹੁਤ ਵਾਰ ਇਕੱਲਾਪਣ, ਲੋਨਲੀਨੈਸ ਫੀਲ ਹੁੰਦਾ ਹੈ, ਹਾਲਾਂਕਿ ਫੈਮਿਲੀ ਹੈਗੀ ਏ, ਮਾਤਾ ਪਿਤਾ ਨੇ, ਭੈਣ ਭਰਾ ਹੈਗੇ ਨੇ, ਸੋਹਣਾ ਪਿਆਰ ਮੁਹੱਬਤ ਵੀ ਹੈ, ਤੇ ਕਿਤੇ ਨਾ ਕਿਤੇ ਬਾਹਰੀ ਤੌਰ ਤੇ ਵੀ ਲੋਕ ਜਾਣਦੇ ਨੇ, ਪਿਆਰ ਕਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਲਾਈਫ ਦੇ ਵਿੱਚ ਇੱਕ ਜਿਹੜਾ ਲੋਨਲੀਨੈਸ, ਇਕੱਲਾਪਨ ਹੈ, ਉਹ ਫੀਲ ਹੁੰਦਾ ਰਹਿੰਦਾ ਹੈ, ਮਹਿਸੂਸ ਹੁੰਦਾ ਹੈ। ਸੋ ਆਪ ਸਭ ਦਾ ਜੀ ਮੇਰੇ YouTube channel ਤੇ ਸਵਾਗਤ ਹੈ। ਮੇਰਾ ਨਾਮ ਜਗਜੀਤ ਸਿੰਘ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਹੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਇਕੱਲਾਪਣ ਕਿਉਂ ਮਹਿਸੂਸ ਹੁੰਦਾ ਰਹਿੰਦਾ ਹੈ। ਹੁਣ ਮੈਂ ਗੱਲ ਇਸ ਗੱਲ ਤੋਂ ਸ਼ੁਰੂ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਵਜੂਦ ਹੈ, ਉਹ ਵਜੂਦ ਸਾਡਾ ਰੱਬ ਦੇ ਨਾਲ ਜੁੜਿਆ ਹੋਇਆ ਹੈ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਪੰਕਤੀ ਪੜ੍ਹਦੇ ਹਾਂ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਿ ਮਨਾ ਤੂੰ ਉਸ ਪਰਮਾਤਮਾ ਦਾ ਰੂਪ ਹੈ, ਉਸ ਪਰਮਾਤਮਾ ਦਾ ਸਰੂਪ ਹੈ, ਤੂੰ ਆਪਣੇ ਮੂਲ ਨੂੰ ਪਛਾਣ, ਆਪਣੇ ਆਪ ਦੀ ਪਹਿਚਾਣ ਕਰ। ਪਰ ਜਦੋਂ ਅਸੀਂ ਪੈਦਾ ਹੁੰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਜਦੋਂ ਹੋਰਨਾਂ ਦੇ ਨਾਲ ਤੁਲਨਾ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੰਦੇ ਹਾਂ, ਕੰਪੇਅਰ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉਸ ਸਮੇਂ ਅਸੀਂ ਆਪਣੇ ਆਪ ਨੂੰ ਘੱਟ ਵੱਧ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਹਉਮੈ ਅਹੰਕਾਰ ਦੇ ਵਿੱਚ ਚਲੇ ਜਾਂਦੇ ਹਾਂ। ਤਾਂ ਫਿਰ ਹੌਲੀ-ਹੌਲੀ ਹੁੰਦਾ ਕੀ ਹੈ, ਜਦੋਂ ਦੁਨੀਆਂਦਾਰੀ ਨੂੰ ਵੇਖਦੇ ਹਾਂ ਤਾਂ ਅਸੀਂ ਉਮੀਦਾਂ ਬਹੁਤ ਲਾ ਲੈਂਦੇ ਹਾਂ ਦੁਨੀਆਂਦਾਰੀ ਤੋਂ ਕਿ ਮੈਨੂੰ ਇਹ ਜਿਹੜੇ ਮੇਰੇ ਮਾਤਾ-ਪਿਤਾ ਨੇ ਇਹ ਵੀ ਮੇਰੇ ਨਾਲ ਨਿਭਣੇ ਨੇ, ਇਹ ਭੈਣ ਭਰਾ ਨੇ ਇਹ ਵੀ ਮੇਰੇ ਨਾਲ ਰਹਿਣਗੇ, ਇਹ ਮੇਰੀ ਪਤਨੀ ਹੈ, ਪਤੀ ਹੈ, ਇਹ ਬੱਚੇ ਨੇ, ਇਹ ਦੋਸਤ ਮਿੱਤਰ ਨੇ, ਇਹ ਮੇਰੇ ਸਦਾ ਹੀ ਨਾਲ ਰਹਿਣਗੇ। ਜਿਹੜੀ ਇਹ ਸੋਚ ਅਸੀਂ ਸ਼ੁਰੂ ਤੋਂ ਆਪਣੇ ਮਾਈਂਡ ਦੇ ਵਿੱਚ ਇੱਕ ਕਾਇਮ ਕਰ ਲੈਂਦੇ ਹਾਂ, ਪੱਕੀ ਕਰ ਲੈਂਦੇ ਹਾਂ, ਤਾਂ ਫਿਰ ਜਦੋਂ ਹੁੰਦਾ ਇਹਦਾ ਉਲਟ ਹੈ। ਮਾਤਾ ਪਿਤਾ ਵੀ ਇੱਕ ਥਾਂ ਤੇ ਜਾ ਕੇ ਉਹਨਾਂ ਨੇ ਸਾਥ ਛੱਡ ਜਾਣਾ ਹੈ, ਭੈਣਾਂ ਭਰਾਵਾਂ ਨੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਣਾ ਹੈ, ਪਤਨੀ ਨੇ ਵੀ ਉਹ ਬੱਚਿਆਂ ਦੇ ਵਿੱਚ ਹੈ। ਪਰ ਕਈ ਥਾਵਾਂ ਤੇ ਰਿਸ਼ਤਿਆਂ ਦੇ ਵਿੱਚ ਬੜਾ ਪਿਆਰ ਹੁੰਦਾ ਹੈ, ਇੱਕ ਦੂਜੇ ਦੇ ਨਾਲ ਇੰਨਾ ਇੱਕਮਿੱਕ ਹੋ ਜਾਂਦੇ ਨੇ ਕਿ ਉੱਥੇ ਮਹਿਸੂਸ ਹੀ ਨਹੀਂ ਹੁੰਦਾ। ਪਰ ਦੂਜੇ ਪਾਸੇ ਮੋਸਟ ਆਫ ਲੋਕ ਨੇ ਜਿਹੜੇ ਜ਼ਿਆਦਾਤਰ ਨੌਜਵਾਨ ਲੜਕੇ ਲੜਕੀਆਂ ਇਹ ਗੱਲ ਨੂੰ ਮਹਿਸੂਸ ਕਰਦੇ ਨੇ, ਇੱਕ ਇਕੱਲਾਪਨ ਹੈ। ਤਾਂ ਜਦੋਂ ਸੱਚਾ ਰਿਸ਼ਤਾ ਜ਼ਿੰਦਗੀ ਦੇ ਵਿੱਚ ਕੋਈ ਸੱਚਾ ਸਾਥੀ ਨਹੀਂ ਮਿਲਦਾ ਤਾਂ ਹਰ ਇਨਸਾਨ ਆਪਣੇ ਜੀਵਨ ਦੇ ਵਿੱਚ ਫਿਰ ਇੱਕ ਟਾਈਮ ਤੇ ਆ ਕੇ ਇਕੱਲਾਪਨ ਤੇ ਲੋਨਲੀਨੈਸ ਫੀਲ ਕਰਦਾ ਹੈ। ਭਾਵੇਂ ਕਿ ਮਾਤਾ ਪਿਤਾ ਵੀ ਹੋਣ, ਪੂਰੀ ਫੈਮਿਲੀ ਹੋਵੇ, ਪਰ ਫਿਰ ਵੀ ਇਕੱਲਾਪਨ ਫੀਲ ਕਰਦਾ ਹੈ। ਉਹਦਾ ਹੁਣ ਵੱਡਾ ਕਾਰਨ ਕੀ ਹੈ ਕਿ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਵੇਂ ਹੁਣ ਇੱਕ ਦਰਖਤ ਹੈ ਉਦਾਹਰਨ ਦੇ ਤੌਰ ਤੇ, ਉਹ ਦਰਖਤ ਜਿੰਨਾ ਸਮਾਂ ਧਰਤੀ ਦੇ ਵਿੱਚ ਰਹੇਗਾ ਉਹ ਹਰਿਆ ਰਹੇਗਾ, ਉਹਦੇ ਤੇ ਪੰਛੀ ਆ ਕੇ ਬੈਠਣਗੇ, ਕੋਈ ਉਹਦੀ ਛਾਂ ਮਾਣੇਗਾ, ਕਿਸੇ ਉਹਦੀਆਂ ਲੱਕੜਾਂ ਵੀ ਕੰਮ ਆ ਜਾਣਗੀਆਂ, ਇੱਕ ਅੱਧੀ ਟਹਿਣੀ, ਕੋਈ ਇਨਸਾਨ ਉਹ ਤੋਂ ਫਲ ਇਕੱਠੇ ਕਰੇਗਾ, ਆਪਣਾ ਵਪਾਰ ਚਲਾਏਗਾ, ਕੋਈ ਰਾਹੀ ਆਉਂਦਾ ਜਾਂਦਾ ਪੰਜ ਸੱਤ ਮਿੰਟ ਉਹਦੇ ਥੱਲੇ ਬੈਠ ਜਾਏਗਾ। ਮਤਲਬ ਉਹ ਦਰਖਤ ਜੜ੍ਹਾਂ ਕਰਕੇ ਇਸ ਧਰਤੀ ਦੇ ਨਾਲ ਜੁੜਿਆ ਹੋਇਆ ਤਾਂ ਉਹਦੇ ਵਿੱਚ ਹਰਿਆਲੀ ਹੈ ਤੇ ਉਹ ਕਿਸੇ ਦੇ ਕੰਮ ਆ ਰਿਹਾ ਹੈ। ਹੁਣ ਇਸੇ ਹੀ ਤਰ੍ਹਾਂ ਜਦੋਂ ਅਸੀਂ ਸੱਚੇ ਰੱਬ ਦੇ ਨਾਲੋਂ ਟੁੱਟ ਜਾਂਦੇ ਹਾਂ, ਅਸੀਂ ਬਾਣੀ ਦੇ ਨਾਲੋਂ ਟੁੱਟ ਜਾਂਦੇ ਹਾਂ, ਤਾਂ ਸਾਡੇ ਜੀਵਨ ਦੇ ਵਿੱਚ ਫਿਰ ਇੱਕ ਪੱਤਝੜ ਆ ਜਾਂਦੀ ਹੈ, ਸੋਕਾ ਪੈ ਜਾਂਦਾ ਹੈ, ਅੰਦਰ ਖੋਖਲਾਪਣ ਆ ਜਾਂਦਾ ਹੈ, ਅੰਦਰ ਖਾਲੀਪਣ ਆ ਜਾਂਦਾ ਹੈ। ਤਾਂ ਉਸ ਖਾਲੀਪਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਭਰ ਨਹੀਂ ਪਾਉਂਦੇ। ਫਿਰ ਅਸੀਂ ਅਲੱਗ-ਅਲੱਗ ਯਤਨ ਕਰਦੇ ਹਾਂ ਕਿ ਕਿਤੇ ਕੋਈ ਸੱਚਾ ਦੋਸਤ ਮਿਲ ਜਾਏ। ਮਾਤਾ ਪਿਤਾ ਹੈਗੇ ਨੇ, ਪਰ ਹਰ ਗੱਲ ਉਹਨਾਂ ਦੇ ਨਾਲ ਕਿਵੇਂ ਸ਼ੇਅਰ ਕੀਤੀ ਜਾਵੇ। ਜਿਵੇਂ ਅੱਜ ਦੀ ਜਨਰੇਸ਼ਨ ਅਸੀਂ ਇਹ ਗੱਲ ਕਹਿੰਦੇ ਹਾਂ, ਮਾਤਾ ਪਿਤਾ ਨੂੰ ਕਿਵੇਂ ਦੱਸਿਆ ਜਾਵੇ ਆਹ ਗਰਲਫਰੈਂਡ ਹੈ, ਇਹ ਬॉयਫਰੈਂਡ ਹੈ, ਆਹ ਮੇਰੇ ਜੀਵਨ ਦੇ ਵਿੱਚ ਮੈਂ ਕਾਮ, ਕ੍ਰੋਧ, ਲੋਭ, ਹੰਕਾਰ ਦੇ ਨਾਲ ਜੂਝ ਰਿਹਾ। ਕਿ ਮੋਸਟ ਆਫ, ਕਿਉਂਕਿ ਜਿਹੜੇ ਮੈਂ ਕੁਐਸਚਨਸ ਜਾਂ ਜਿਹੜੀ ਮੋਸਟ ਆਫ ਮੈਂ ਪ੍ਰੋਬਲਮ ਇੱਕ ਵੇਖ ਰਿਹਾ ਜਾਂ ਮੈਂ ਵੀ ਇਹ ਫੀਲ ਕਰਦਾ ਹਾਂ ਇਸ ਗੱਲ ਨੂੰ, ਤਾਂ ਉਹ ਹੁੰਦੀ ਹੈ ਸੈਕਸ ਲਾਈਫ ਪ੍ਰਤੀ, ਫਿਜ਼ੀਕਲੀ ਪ੍ਰਤੀ ਜਾਂ ਫਰੈਂਡਸ, ਬॉयਫਰੈਂਡ, ਮੈਰਿਜ, ਇਹ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਨੇ ਅੱਜ ਕੱਲ੍ਹ ਦੀਆਂ। ਤਾਂ ਇਹਨਾਂ ਗੱਲਾਂ ਨੂੰ ਹੁਣ ਹਰ ਗੱਲ ਨੂੰ ਮਾਤਾ ਪਿਤਾ ਦੇ ਨਾਲ ਸ਼ੇਅਰ ਨਹੀਂ ਕੀਤਾ ਜਾਂਦਾ, ਤਾਂ ਕਿਹਦੇ ਨਾਲ ਸ਼ੇਅਰ ਕਰੀਏ, ਕਿਸ ਨੂੰ ਇਹ ਗੱਲਾਂ ਦੱਸੀਏ, ਕੌਣ ਸਾਡੀਆਂ ਗੱਲਾਂ ਸੁਣੇਗਾ ਧਿਆਨ ਦੇ ਨਾਲ, ਦੱਸੀਆਂ ਵੀ ਉਹਨੂੰ ਜਾਣ ਜਿਹੜਾ ਵਿਸ਼ਵਾਸ ਕਰੇਗਾ, ਜਿਹੜਾ ਹੋਰਨਾਂ ਤੱਕ ਨਹੀਂ ਪਹੁੰਚਾਏਗਾ, ਜਿਹੜਾ ਚੁਗਲੀ ਨਹੀਂ ਕਰੇਗਾ, ਗੱਲ ਨੂੰ ਆਪਣੇ ਤੱਕ ਰਹੇਗਾ, ਰੱਖੇਗਾ ਗੱਲ ਨੂੰ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਐਸੇ ਮਨੁੱਖ ਤੇ? ਤੇ ਕਿਤੇ ਉਹ ਮਜ਼ਾਕ ਤੇ ਨਹੀਂ ਬਣਾ ਦਊਗਾ, ਬਦਨਾਮੀ ਤੇ ਨਹੀਂ ਕਰ ਦਊਗਾ, ਪਿੱਛੇ ਹੱਸੂਗਾ ਤੇ ਨਹੀਂ, ਬਾਅਦ ਵਿੱਚ ਮੈਨੂੰ ਸੁਣਾਊਗਾ ਤੇ ਨਹੀਂ, ਅਹਿਸਾਨ ਤੇ ਨਹੀਂ ਜਤਾਊਗਾ, ਤੇ ਜੇ ਉਹਨੂੰ ਮੈਂ ਆਪਣੀ ਵੀਕਨੈਸ ਦੱਸ ਦਿੱਤੀ ਕਿਤੇ ਉਹ ਮੇਰੀ ਮੇਰੀ ਵੀਕਨੈਸ ਦਾ ਕੋਈ ਨਜਾਇਜ਼ ਫਾਇਦਾ ਤੇ ਨਹੀਂ ਉਠਾਊਗਾ। ਕਿੰਨੀਆਂ ਗੱਲਾਂ ਇਹਦੇ ਵਿੱਚ ਕਾਊਂਟ ਹੋ ਜਾਂਦੀਆਂ ਨੇ। ਤਾਂ ਅਸੀਂ ਇਹ ਬਹੁਤ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਰ ਗੱਲ ਹਰ ਇਨਸਾਨ ਦੇ ਨਾਲ ਨਹੀਂ ਕਰ ਪਾਉਂਦੇ, ਹਰ ਗੱਲ ਹਰ ਕਿਸੇ ਨੂੰ ਨਹੀਂ ਦੱਸ ਪਾਉਂਦੇ, ਭਾਵੇਂ ਕਿ ਮਾਤਾ ਪਿਤਾ ਵੀ ਕੋਲ ਹੋਣ, ਭੈਣ ਭਰਾ ਵੀ ਕੋਲ ਹੋਣ। ਤਾਂ ਇਹ ਪੱਤਝੜ ਸਾਡੇ ਜੀਵਨ ਦੇ ਵਿੱਚ ਆ ਜਾਂਦੀ ਹੈ ਜਦੋਂ ਅਸੀਂ ਸੱਚੇ ਰੱਬ ਦੇ ਨਾਲੋਂ ਟੁੱਟ ਜਾਂਦੇ ਹਾਂ। ਹੁਣ ਇਕੱਲਾਪਣ ਹੈ ਜਿਹੜਾ ਉਹ ਬਰਕਰਾਰ ਰਹਿੰਦਾ ਹੈ, ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਦੋਸਤੀ, ਮਿੱਤਰਤਾ, ਰਿਸ਼ਤੇ ਰਿਸ਼ਤਿਆਂ ਨੂੰ ਸੱਚੇ ਮੰਨ ਲਿਆ ਹੈ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਪੜ੍ਹਦੇ ਹਾਂ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ, ਕਿ ਕਿਹਦੇ ਨਾਲ ਦੋਸਤੀ, ਕਿਹਦੇ ਨਾਲ ਮਿੱਤਰਤਾ, ਕਿਹਦੇ ਨਾਲ ਪਿਆਰ ਬਣਾਇਆ ਜਾਏ, ਕਿਉਂਕਿ ਸਾਰਾ ਹੀ ਜੱਗ ਜਾਣ ਵਾਲਾ ਹੈ, ਸਾਰਿਆਂ ਨੇ ਚਲੇ ਜਾਣਾ ਹੈ ਇੱਥੋਂ। ਪਰ ਅਸੀਂ ਮਨੁੱਖ, ਅਸੀਂ ਪਿਆਰ ਤੇ ਮੋਹ ਦੇ ਵਿੱਚ ਸਿਰਫ ਇੰਨਾ ਫਰਕ ਹੁੰਦਾ ਏ, ਪਿਆਰ ਹੁੰਦਾ ਏ ਕਿ ਕੋਈ ਚੀਜ਼ ਕੋਲ ਹੈ ਤਾਂ ਤਾਂ ਵੀ ਅਸੀਂ ਸਹਿਜ ਦੇ ਵਿੱਚ ਹਾਂ, ਜੇ ਕੋਲੋਂ ਚਲੀ ਗਈ ਹੈ ਤਾਂ ਤਾਂ ਵੀ ਸਹਿਜ ਦੇ ਵਿੱਚ ਹਾਂ, ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਮੋਹ ਹੁੰਦਾ ਹੈ ਕਿ ਜੇ ਕੋਈ ਚੀਜ਼ ਕੋਲੇ ਸੀ ਫਿਰ ਤੇ ਅਸੀਂ ਖੁਸ਼ ਹਾਂ, ਤੇ ਜਦੋਂ ਉਹ ਚੀਜ਼ ਕੋਲੋਂ ਚਲੀ ਗਈ ਏ ਤਾਂ ਅਸੀਂ ਬਹੁਤ ਨਿਰਾਸ਼, ਬਹੁਤ ਪਰੇਸ਼ਾਨ ਹੋ ਜਾਂਦੇ ਹਾਂ, ਦੁਖੀ ਹੋ ਜਾਂਦੇ ਹਾਂ। ਅਸੀਂ ਸਹਿਨ ਨਹੀਂ ਕਰ ਪਾਉਂਦੇ ਉਸ ਗੱਲ ਨੂੰ। ਅਸੀਂ ਸਾਲਾਂ ਬੱਧੀ ਉਸ ਦੁੱਖ ਚੋਂ, ਉਸ ਘਾਟੇ ਚੋਂ, ਕਿਸੇ ਮਨੁੱਖ ਦਾ ਜਾਣਾ, ਕਿਸ ਗੱਲ ਕਿਸੇ ਗਰਲਫਰੈਂਡ, ਬॉयਫਰੈਂਡ, ਪਤੀ ਪਤਨੀ ਦਾ ਛੱਡ ਜਾਣਾ, ਡਿਵੋਰਸ ਹੋ ਜਾਣਾ, ਇਹਨਾਂ ਗੱਲਾਂ ਨੂੰ ਸਹਿਣ ਨਹੀਂ ਕਰ ਪਾਉਂਦੇ ਅਸੀਂ।
ਤਾਂ ਫਿਰ ਅਸੀਂ ਪਰੇਸ਼ਾਨ ਹੁੰਦੇ ਹਾਂ, ਅਸੀਂ ਲੋਨਲੀਨੈਸ ਫੀਲ ਕਰਦੇ ਹਾਂ, ਕਿਉਂਕਿ ਸਾਡੇ ਜੀਵਨ ਦੇ ਵਿੱਚ ਇਹ ਲੋਨਲੀਨੈਸ ਬਣਿਆ ਰਹਿਣਾ ਹੈ, ਕਿਉਂਕਿ ਅਸੀਂ ਰਿਸ਼ਤਿਆਂ ਤੱਕ ਬਹੁਤ ਉਮੀਦ ਰੱਖੀ ਕਿ ਇੱਥੋਂ ਮੇਰਾ ਇਹ ਖਾਲੀਪਣ, ਮੇਰਾ ਅੰਦਰ ਦਾ ਦੁੱਖ ਦੂਰ ਹੋ ਸਕਦਾ ਹੈ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਗੁਰਬਾਣੀ ਦੇ ਅਨੁਸਾਰ ਇਕੱਲਾਪਣ ਬਣਿਆ ਰਹੇਗਾ ਜਿੰਨਾ ਸਮਾਂ ਅਸੀਂ ਸਾਚੇ ਸਾਡੇ ਸੱਚੇ ਰੱਬ ਦੇ ਨਾਲ ਨਹੀਂ ਜੁੜ ਜਾਂਦੇ। ਉਸ ਸੱਚੇ ਪਰਮਾਤਮਾ ਨਾਲ ਜਿੰਨਾ ਟਾਈਮ ਅਸੀਂ ਆਪਣਾ ਮਿਲਾਪ ਕਾਇਮ ਨਹੀਂ ਕਰ ਲੈਂਦੇ, ਉਹਦੇ ਨਾਲ ਸਾਡਾ ਰਿਸ਼ਤਾ ਕਾਇਮ ਨਹੀਂ ਕਰ ਲੈਂਦੇ, ਅਸੀਂ ਜ਼ਿੰਦਗੀ ਵਿੱਚ ਜ਼ਿੰਦਗੀ ਭਰ ਇਕੱਲਾਪਣ ਰਹੇਗਾ, ਅਸੀਂ ਇਕੱਲਾਪਣ ਫੀਲ ਕਰਦੇ ਰਹਾਂਗੇ। ਕਿਉਂਕਿ ਅੰਦਰ ਅਸੀਂ ਆਪਣੇ ਆਪ ਨਾਲ ਬੋਲਦੇ ਹਾਂ, ਆਪਣੇ ਆਪ ਨਾਲ ਗੱਲਾਂ ਕਰਦੇ ਹਾਂ, ਆਪਣੇ ਆਪ ਨੂੰ ਸੁਣਦੇ ਵੀ ਹਾਂ। ਤੇ ਹਰ ਮਨੁੱਖ ਨੂੰ ਜ਼ਿੰਦਗੀ ਦੇ ਇੱਕ ਪੜਾਅ ਤੇ ਇੱਕ ਸਹਾਰਾ ਚਾਹੀਦਾ ਹੁੰਦਾ ਏ। ਉਹ ਸਹਾਰਾ ਬਾਹਰੀ ਭਾਲਦਾ ਏ, ਪਰ ਬਾਹਰੀ ਸਹਾਰੇ ਸਦਾ ਸਾਥ ਨਹੀਂ ਨਿਭਦੇ। ਜਿਵੇਂ ਗੁਰਬਾਣੀ ਅੰਦਰ ਇਹ ਪੰਕਤੀ ਪੜ੍ਹਦੇ ਹਾਂ ਅਸੀਂ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੇ ਤਿੱਥੇ ਖੜੇ ਦਿਸਨ। ਕਿ ਸੱਜਣ ਉਹੀ ਨੇ, ਇੱਥੇ ਗੁਰੂ ਪਾਤਸ਼ਾਹ ਨੇ ਸੱਜਣ ਕਿਹਾ ਹੈ ਗੁਣਾਂ ਨੂੰ, ਚੰਗੇ ਗੁਣ ਨਾਲ ਨਿਭਦੇ ਨੇ। ਹੁਣ ਗੁਣ, ਇਕੱਲਾਪਣ ਫੀਲ ਹੋ ਰਿਹਾ ਏ, ਪਰ ਜੇ ਇਹ ਮਹਿਸੂਸ ਹੋ ਜਾਏ ਕਿ ਸਾਜਨੜਾ ਮੇਰਾ ਸਾਜਨੜਾ, ਨਿਕਟ ਖੜੋਇੜਾ ਮੇਰਾ ਸਾਜਨੜਾ, ਕਿ ਉਹ ਪਰਮਾਤਮਾ ਮੇਰੇ ਬਿਲਕੁਲ ਲਾਗੇ ਹੈ, ਕੋਲ ਹੈ। ਹੁਣ ਪਰਮਾਤਮਾ ਕੋਲ ਨਹੀਂ ਮਹਿਸੂਸ ਹੁੰਦਾ ਸਾਨੂੰ, ਸਾਨੂੰ ਕਿਤੇ ਦੂਰ ਬੈਠਾ ਲੱਗਦਾ ਕਿ ਮੈਂ ਉਹ ਕਿਤੇ ਦੂਰ ਬੈਠਾ ਤੇ ਮੈਂ ਉਹਦੇ ਤੱਕ ਅਰਦਾਸ ਕਰਦਾ, ਬੇਨਤੀ ਕਰਦਾ, ਪਾਠ ਕਰਦਾ, ਪ੍ਰੇ ਕਰਦਾ, ਤਾਂ ਉਹ ਸੁਣਦਾ ਤੇ ਬਸ ਇੰਨਾ ਉਹਦਾ ਕੰਮ ਹੈ। ਪਰ ਉਹ ਪਰਮਾਤਮਾ ਸਾਡੇ ਨੇੜੇ ਹੁੰਦਾ ਹੈ, ਹਰ ਸਮੇਂ ਨੇੜੇ ਹੁੰਦਾ ਹੈ। ਹੁਣ ਜਿਵੇਂ ਅਸੀਂ ਗੁਰਬਾਣੀ ਸੁਖਮਨੀ ਦੇ ਅੰਦਰ ਇਹ ਪੰਕਤੀਆਂ ਪੜ੍ਹਦੇ ਹਾਂ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਿ ਜਿੱਥੇ ਮਾਤਾ ਪਿਤਾ, ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਕੋਈ ਵੀ ਸਾਥ ਨਹੀਂ ਦਿੰਦਾ, ਉੱਥੇ ਮਾਤਾ ਪਿਤਾ, ਉੱਥੇ ਪਰਮਾਤਮਾ ਸਾਥ ਦਿੰਦਾ। ਹੁਣ ਇਹ ਕਿਹੜੀ ਜਗ੍ਹਾ ਹੁੰਦੀ ਹੈ? ਮੰਨ ਲਓ ਪਰਿਵਾਰ ਦੇ ਕਿਸੇ ਮੈਂਬਰ ਤੇ ਕੋਈ ਔਖੀ ਘੜੀ ਆ ਬਣੀ ਹੈ, ਕੀ ਆਪਾਂ ਉਹਦਾ ਸਾਥ ਨਹੀਂ ਦਿੰਦੇ? ਆਪਣਾ ਆਪਾਂ ਧਨ, ਮਾਇਆ, ਪੈਸਾ ਸਭ ਕੁਝ ਕੁਰਬਾਨ ਕਰ ਦਿੰਦੇ ਹਾਂ ਕਿ ਸਾਡਾ ਫੈਮਿਲੀ ਦਾ ਮੈਂਬਰ ਬਚਣਾ ਚਾਹੀਦਾ, ਇਸ ਦੁੱਖ ਵਿੱਚੋਂ ਨਿਕਲਣਾ ਚਾਹੀਦਾ ਹੈ। ਪਰ ਇੱਥੇ ਗੱਲ ਇਹ ਨਹੀਂ ਹੋ ਰਹੀ, ਬਾਹਰੀ ਦੁੱਖਾਂ ਕਲੇਸ਼ਾਂ ਦੀ ਗੱਲ ਨਹੀਂ ਹੋ ਰਹੀ ਕਿ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਜਹ ਮਾਤ ਪਿਤਾ, ਜਿੱਥੇ ਕਿਹੜੀ ਉਹ ਜਗ੍ਹਾ ਹੈ ਜਿੱਥੇ ਮਾਤਾ ਪਿਤਾ ਸਹਾਈ ਨਹੀਂ ਹੋ ਸਕਦੇ। ਤੈ ਹਰ ਨਾਮ ਸੰਗ ਹੋਤ ਸਹਾਈ, ਤਿੱਥੇ ਨਾਮ ਸਹਾਈ ਹੁੰਦਾ। ਕਿਹੜੀ ਜਗ੍ਹਾ ਜਿੱਥੇ ਉਹ ਸਹਾਈ ਹੁੰਦਾ? ਹੁਣ ਧਿਆਨ ਨਾਲ ਸਮਝਿਓ, ਸਾਨੂੰ ਇਕੱਲਾਪਣ ਫੀਲ ਹੋ ਰਿਹਾ, ਸਾਨੂੰ ਸੈਕਸ, ਸਾਨੂੰ ਨੈਗੇਟਿਵ ਥਾਟਸ, ਸਾਨੂੰ ਫਿਜ਼ੀਕਲੀ, ਸਾਨੂੰ ਮੈਂਟਲੀ ਤੌਰ ਤੇ ਓਵਰ ਥਿੰਕਿੰਗ ਕਰਨਾ, ਡਿਪਰੈਸ਼ਨ, ਟੈਨਸ਼ਨ ਹੋਣਾ, ਲੋਨਲੀਨੈਸ ਫੀਲ ਹੋਣਾ, ਇਹ ਕਰ ਸਾਨੂੰ ਹੋਰ ਤਰ੍ਹਾਂ ਦੇ ਕਈ ਰੋਗ ਨੇ ਜਿਹੜੇ ਲੱਗੇ ਹੋਏ ਨੇ ਸੰਸਾਰ ਦੇ ਅੰਦਰ। ਫੋਨ ਦੀ ਐਡਿਕਸ਼ਨ ਹੀ ਹੋ ਗਈ ਭਾਵੇਂ, ਬਹੁਤ ਤਰ੍ਹਾਂ ਦੀਆਂ ਗੱਲਾਂ ਨੇ। ਇਹਨਾਂ ਗੱਲਾਂ ਤੋਂ ਤੁਸੀਂ ਮੈਨੂੰ ਦੱਸੋ, ਕੋਈ ਮਨੁੱਖ, ਕੋਈ ਫੈਮਿਲੀ ਮੈਂਬਰ, ਕੋਈ ਦੋਸਤ ਮਿੱਤਰ ਸਾਨੂੰ ਬਚਾ ਸਕਦਾ? ਕੋਈ ਭੈਣ ਭਰਾ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾ ਸਕਦਾ? ਨਹੀਂ। ਇਹੀ ਉਹ ਜਗ੍ਹਾ ਏ ਜਿਹੜੀ ਅੰਦਰ ਦੀ ਪਰੇਸ਼ਾਨੀ ਜਦੋਂ ਸਾਡੇ ਦਿਮਾਗ 'ਚ ਕੋਈ ਪੈਦਾ ਹੁੰਦੀ ਏ, ਉਹਨਾਂ ਚੀਜ਼ਾਂ ਤੋਂ ਸਾਨੂੰ ਕੋਈ ਵੀ ਨਹੀਂ ਬਚਾ ਸਕਦਾ, ਕੋਈ ਵੀ ਮੁਕਤ ਨਹੀਂ ਕਰ ਸਕਦਾ। ਇਹ ਉਹ ਜਗ੍ਹਾ ਏ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਤਾਂ ਨਾਮ ਤੇਰੇ ਸੰਗ ਸਹਾਈ। ਇੱਥੇ ਪਰਮਾਤਮਾ ਸਹਾਈ ਹੁੰਦਾ ਏ। ਹੁਣ ਕੋਈ ਇਨਸਾਨ ਸੈਕਸ ਪ੍ਰੋਬਲਮ ਪ੍ਰੋਬਲਮ ਤੋਂ ਬਹੁਤ ਪਰੇਸ਼ਾਨ ਹੈ, ਜਿਹਨੂੰ ਹਰ ਸਮੇਂ ਇੱਕੋ ਹੀ ਤਰ੍ਹਾਂ ਦੇ ਨੈਗੇਟਿਵ ਥਾਟਸ ਦਿਮਾਗ ਦੇ ਅੰਦਰ ਚੱਲਦੇ ਰਹਿੰਦੇ ਨੇ, ਸਿਰਫ ਨੈਗੇਟਿਵ ਥਾਟਸ। ਹੁਣ ਉਹਨੂੰ ਕੀ ਮਨੁੱਖ, ਕੋਈ ਫੈਮਿਲੀ ਮੈਂਬਰਸ ਬਚਾ ਸਕਦਾ ਇਸ ਰੋਗ ਤੋਂ? ਉਹ ਸਮਝਾ ਸਕਦੇ ਨੇ ਕਿ ਇਹ ਬੁਰਾ ਹੁੰਦਾ ਹੈ, ਇੱਦਾਂ ਹੁੰਦਾ ਹੈ, ਉੱਦਾਂ ਹੋ ਜਾਣਾ ਹੈ, ਪਰ ਉਹ ਬਚਾ ਨਹੀਂ ਸਕਦੇ। ਸੁਰਤ ਵਿੱਚ ਕਿਵੇਂ ਉਹ ਵੜ ਜਾਣ? ਤਾਂ ਉੱਥੋਂ ਸਿਰਫ ਰੱਬ ਬਚਾ ਸਕਦਾ। ਇਹੀ ਇਸੇ ਹੀ ਤਰ੍ਹਾਂ ਇਕੱਲਾਪਣ ਸਾਡਾ ਨਾ ਤੇ ਪਤਨੀ ਪੂਰਾ ਕਰ ਸਕਦੀ ਹੈ, ਨਾ ਪਤੀ ਪੂਰਾ ਕਰ ਸਕਦਾ, ਨਾ ਭੈਣ, ਨਾ ਭਰਾ, ਨਾ ਦੋਸਤ, ਨਾ ਮਿੱਤਰ, ਨਾ ਮਾਤਾ, ਨਾ ਪਿਤਾ। ਇਕੱਲਾਪਣ ਸਾਡਾ ਦੂਰ ਹੋਣਾ ਹੈ ਜਿਸ ਦਿਨ ਅਸੀਂ ਸਾਡੇ ਅੰਦਰ ਬੈਠੇ ਉਸ ਰੱਬ ਨੂੰ ਪਛਾਣ ਲਿਆ, ਉਹਦੇ ਨਾਲ ਜੁੜ ਗਏ। ਜਿਵੇਂ ਅਸੀਂ ਗੁਰਬਾਣੀ ਅੰਦਰ ਪੰਕਤੀ ਪੜ੍ਹਦੇ ਹਾਂ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਕਿ ਸਾਰਾ ਕੁਝ ਇਸ ਪਰਮਾਤਮਾ ਨੇ ਇੱਥੇ ਦਿੱਤਾ ਹੈ ਸਾਨੂੰ, ਉਹ ਇੱਥੇ ਬੈਠਾ ਹੈ, ਸਾਨੂੰ ਸੁਣਦਾ ਹੈ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਜੇ ਇਹ ਵਿਸ਼ਵਾਸ ਕਰ ਲਈਏ ਨਾ, ਹੁਣ ਮੈਂ ਆਹ ਵੀਡੀਓ ਬਣਾ ਰਿਹਾ, ਮੈਨੂੰ ਹੁਣ ਵੀ ਰੱਬ ਵੇਖ ਰਿਹਾ ਤੇ ਮੈਨੂੰ ਸੁਣ ਵੀ ਰਿਹਾ, ਉਹ ਆਪ ਹੀ ਬੋਲ ਰਿਹਾ, ਉਹ ਆਪ ਹੀ ਕਰ ਰਿਹਾ ਇਹ ਸਭ ਕੁਝ। ਐਟ the present moment ਵੀ ਉਹ ਮੇਰੇ ਨਾਲ ਹੈ, ਐਟ the present moment, ਕਿਉਂਕਿ ਉਹਨੂੰ ਸਭ ਪਤਾ ਹੈ, ਸੁਣ ਵੀ ਰਿਹਾ ਮੈਨੂੰ, ਬੁਲਾ ਵੀ ਰਿਹਾ, ਆਪ ਹੀ ਕਰ ਰਿਹਾ ਸਭ ਕੁਝ। ਤੇ ਜੇ ਇਹ ਵਿਸ਼ਵਾਸ ਕਰ ਲਈਏ ਕਿ ਰੱਬ ਹਰ ਸਮੇਂ ਮੇਰੇ ਕੋਲ ਹੈ, ਮੇਰੇ ਨਾਲ ਗੱਲਾਂ ਕਰਦਾ, ਮੇਰੀਆਂ ਗੱਲਾਂ ਸੁਣਦਾ, ਉਹਦੇ ਜਵਾਬ ਵੀ ਦਿੰਦਾ ਮੈਨੂੰ, ਫਿਰ ਮਨ ਨੂੰ ਕੋਈ ਗੱਲ ਕਹੋ ਉਹ ਆਨਸਰ ਵੀ ਦੇਗਾ ਵੀ ਨਹੀਂ ਇਹਨੂੰ ਇਦਾਂ ਤੇ ਇਦਾਂ ਕਰ ਲਾ, ਇਸ ਕੰਮ ਨੂੰ ਤੂੰ ਇਸ ਢੰਗ ਨਾਲ ਕਰ ਸਕਦਾ। ਮਨ ਨੂੰ ਕੋਈ ਗੱਲ ਕਹੋ ਕਿ ਮੈਨੂੰ ਸਵੇਰੇ ਚਾਰ ਵਜੇ ਉਠਾ ਦੀ, ਉਹ ਉਠਾਏਗਾ, ਕਿਉਂਕਿ ਮਨ ਉਹ ਤੇ ਕੰਮ ਕਰ ਰਿਹਾ, ਉਹ ਰੱਬ ਹੀ ਹੈ, ਰੱਬ ਕੰਮ ਕਰ ਰਿਹਾ ਉਹ। ਤਾਂ ਇਹ ਇਕੱਲਾਪਣ ਕਿਸੇ ਵੀ ਰਿਸ਼ਤੇ, ਕਿਸੇ ਵੀ ਨਾਤੇ ਦੇ ਨਾਲ ਦੂਰ ਨਹੀਂ ਹੋਣਾ। ਜਿਸ ਦਿਨ ਆਪਣੇ ਆਪ ਨਾਲ ਪਿਆਰ ਬਣ ਗਿਆ, ਆਪਣੇ ਆਪ ਨੂੰ ਪਛਾਣ ਲਿਆ ਕਿ ਮੈਂ ਕੀ ਹਾਂ, ਰੱਬ ਨੇ ਮੈਨੂੰ ਕੀ ਬਣਾਇਆ ਹੈ, ਮੈਂ ਉਹਦਾ ਰੂਪ ਹਾਂ, ਮੈਂ ਉਹਦਾ ਬੱਚਾ ਹਾਂ, ਫਿਰ ਨਾ ਕੋਈ ਘੱਟ ਵੱਧ ਲੱਗੇਗਾ, ਨਾ ਕੋਈ ਗਰੀਬ ਅਮੀਰ ਲੱਗੇਗਾ, ਨਾ ਕੋਈ ਜ਼ਾਤ ਪਾਤ ਕਰਕੇ ਉੱਚਾ ਨੀਵਾਂ ਲੱਗੇਗਾ। ਫਿਰ ਸਿਰਫ ਆਪਣੇ ਆਪ ਨਾਲ ਪਿਆਰ ਤੇ ਉਸ ਪਰਮਾਤਮਾ ਦੀ ਯਾਦ ਹੋਵੇਗੀ ਜਿੱਥੇ ਕੋਈ ਦੁੱਖ ਨਹੀਂ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਇਹਨੂੰ ਇਕਾਂਤ, ਇਕਾਂਤ ਕਹਿੰਦੀ ਹੈ ਗੁਰੂ ਧਾਰਮਿਕ ਭਾਸ਼ਾ ਦੇ ਵਿੱਚ। ਫਿਰ ਅਸੀਂ ਇਕਾਂਤ ਚਿੱਤ ਹੋ ਕੇ ਬੈਠਦੇ ਹਾਂ, ਫਿਰ ਅਸੀਂ ਆਪਣੇ ਫੁਰਨਿਆਂ ਦੇ ਨਾਲ ਗੱਲਾਂ ਕਰਦੇ ਹਾਂ, ਆਪਣੇ ਦਿਮਾਗ ਦੇ ਨਾਲ ਗੱਲਾਂ ਕਰਦੇ ਹਾਂ, ਤੇ ਉਹਦੇ ਨਾਲ ਫਿਰ ਸਾਨੂੰ ਇਕੱਲਾਪਣ ਫੀਲ ਨਹੀਂ ਹੁੰਦਾ, ਕਿਉਂਕਿ ਅਸੀਂ ਹਰ ਸਮੇਂ ਇੱਕ ਅੰਦਰ ਸੱਚ ਦੀ ਆਵਾਜ਼ ਦੇ ਨਾਲ ਗੱਲਾਂ ਕਰ ਰਹੇ ਹੁੰਦੇ ਹਾਂ। ਹਾਂ, ਬਾਹਰੀ ਰਿਸ਼ਤੇ, ਨਾਤੇ, ਭੈਣ ਭਰਾ, ਦੋਸਤ, ਮਿੱਤਰ ਸਾਰਾ ਕੁਝ ਜ਼ਰੂਰੀ ਹੈ ਜੀਵਨ ਦੇ ਵਿੱਚ, ਪਰ ਇਕੱਲਾਪਣ ਉਦੋਂ ਹੀ ਦੂਰ ਹੋਣਾ ਹੈ ਜਿਸ ਦਿਨ ਸਾਨੂੰ ਸੱਚੇ ਸਾਡੇ ਰੱਬ ਦੇ ਨਾਲ ਪਿਆਰ ਬਣ ਗਿਆ। ਸੋ I hope ਕਿ ਅਸੀਂ ਇਸ ਗੱਲ ਨੂੰ ਇੰਨੇ ਕੁ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਮਝ ਪਾਏ ਹੋਵਾਂਗੇ। ਆਪਣੇ ਆਪ ਨਾਲ ਪਿਆਰ ਬਣਾਈਏ, ਰੱਬ ਦੇ ਨਾਲ ਪਿਆਰ ਬਣਾਈਏ, ਫਿਰ ਕਦੇ ਵੀ ਜ਼ਿੰਦਗੀ ਵਿੱਚ ਇਕੱਲਾਪਣ, ਦੁੱਖ, ਸੁੱਖ ਇਹ ਫੀਲ ਨਹੀਂ ਹੋਣਗੇ, ਕਿਉਂਕਿ ਹਰ ਸਮੇਂ ਉਹ ਰੱਬ ਨਾਲ ਹੁੰਦਾ ਹੈ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਜੀ ਪਲੀਜ਼ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਐਂਡ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤਾਂ ਕਿ ਮੈਂ ਹੋਰ ਵੀ ਵੀਡੀਓਜ਼ ਬਣਾਉਣ ਦੇ ਲਈ ਮੇਰਾ ਹੌਸਲਾ ਵੱਧਦਾ ਰਹੇ। ਇਸੇ ਹੀ ਤਰ੍ਹਾਂ ਮੇਰੇ ਚੈਨਲ ਦੇ ਨਾਲ ਜੁੜੇ ਰਹਿਓ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਮੇਰਾ ਵੀ ਹੌਸਲਾ ਵੱਧਦਾ ਹੈ। ਤੇ ਅੱਗੇ ਵੀ ਇਦਾਂ ਦੀਆਂ ਵੀਡੀਓਜ਼ ਦੇ ਵਿੱਚ ਆਪਾਂ ਮਿਲਦੇ ਰਹਾਂਗੇ। ਜੇ ਤੁਹਾਨੂੰ ਕੋਈ ਗੱਲ ਨਹੀਂ ਸਮਝ ਆਈ ਤਾਂ ਤੁਸੀਂ ਪਲੀਜ਼ ਮੈਨੂੰ ਆਪਣਾ ਕਮੈਂਟ ਜ਼ਰੂਰ ਕਰੋ, ਤਾਂ ਕਿ ਮੈਂ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਕਿਸੇ ਗੱਲ ਨੂੰ ਸਮਝਾ ਪਾਵਾਂ, ਦੱਸ ਪਾਵਾਂ। ਤੇ ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਿਆ ਤਾਂ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ, ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰਿਓ ਜੀ। ਅਖੀਰ ਤੇ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।